ਇਹ ਮਿਤੀ 8/7 ਨੂੰ ਸਬ ਇੰਸਪੈਕਟਰ ਕੁਲਵਿੰਦਰ ਸਿੰਘ, ਜਿਹੜਾ ਮੇਰਾ ਐਡੀਸ਼ਨਲ SHO ਆ, ਉਹ ਪੈਟਰੋਲਿੰਗ ਦੌਰਾਨ ਉਹ ਸਟਾਰ ਸਿਟੀ ਕਲੋਨੀ ਨੂੰ ਜਾ ਰਿਹਾ ਸੀ। ਉੱਥੋਂ ਉਹਨੇ ਇਹ ਸ਼ਖਸ ਜਿਹੜਾ ਹੈ, ਇਹਦਾ ਨਾਂ ਹੈ ਤਜਿੰਦਰ ਸਿੰਘ ਇਲੀਅਸ ਰਿੰਪੀ, ਇਹਦੇ ਪਿਓ ਦਾ ਨਾਂ ਪ੍ਰਤਾਪ ਸਿੰਘ ਆ, ਇਹ ਪੰਜਾਬੀ ਬਾਗ ਕਲੋਨੀ ਦਾ ਰਹਿਣ ਵਾਲਾ ਹੈ। ਇਹ ਸ਼ਖਸ ਉਹਨਾਂ ਨੂੰ ਉੱਥੇ ਮਿਲਿਆ, ਜਿਹਨੂੰ ਇਹਨਾਂ ਨੇ ਅਰੈਸਟ ਕਰਕੇ ਉਹਦੀ ਤਲਾਸ਼ੀ ਲਈ ਤੇ ਉਹਦੀ ਜੇਬ ਦੇ ਵਿੱਚੋਂ 6 ਗ੍ਰਾਮ ਹੀਰੋਇਨ ਬਰਾਮਦ ਹੋਈ।
ਸਰ, ਜਿਹੜਾ 6 ਗ੍ਰਾਮ ਹੀਰੋਇਨ ਦੀ ਜਿਹੜੀ ਕੁਆਂਟੀਟੀ ਹੈ, ਇਹ ਮਾਤਰਾ ਜਿਹੜੀ ਹਾਈ ਦੇ ਵਿੱਚ ਕਿਤੇ ਨਾ ਕਿਤੇ ਆਂਦੀ ਹੈ, ਤੇ ਇਹ ਕਿੱਥੋਂ ਲੈ ਕੇ ਜਾ ਰਿਹਾ ਸੀਗਾ, ਇਹ ਕਿੱਥੋਂ ਲੈ ਕੇ ਆਇਆ ਸੀਗਾ?
ਇਹ ਆਪਣੇ ਉੱਥੋਂ ਕਹਿ ਰਿਹਾ ਮੈਂ ਲੈ ਕੇ ਆਉਣਾ ਆਪਣੇ ਘੋੜਾ ਕਲੋਨੀ, ਟਰਾਂਸਪੋਰਟ ਨਗਰ, ਉੱਥੋਂ ਕਹਿੰਦਾ ਮੈਂ ਲੈ ਕੇ ਆਉਣਾ।
ਤੇ ਇਹ ਲੈ ਕੇ ਕਿੱਥੇ ਜਾ ਰਿਹਾ ਸੀਗਾ? ਕਿਸੇ ਨੂੰ ਵੇਚਣ ਜਾ ਰਿਹਾ ਸੀਗਾ ਜਾਂ?
ਆ ਇੱਕ ਇੱਕ ਵਿਕਟ ਬਣਾ ਲੈਂਦੇ ਨੇ ਨਾ, ਇੱਕ ਇੱਕ ਵਿਕਟ ਬਣਾ ਕੇ ਤੇ ਗਾਂਹ ਇਹ ਸਪਲਾਈ ਕਰਦੇ।
ਸਰ, ਇਹਦੀ ਉਮਰ ਕਿੰਨੀ ਹੈਗੀ ਹੈ?
ਇਹ 30 ਤੋਂ 32 ਸਾਲ ਦੇ ਕਰੀਬ।
ਪਹਿਲਾਂ ਵੀ ਇਹਦੇ ਉੱਤੇ FIR ਵਗੈਰਾ ਦਰਜ ਹੈਗੇ? ਪਹਿਲਾਂ ਵੀ ਪਰਚੇ ਦਰਜ ਹੈ ਮਾਮਲੇ ਦੇ?
ਹਾਂ, ਪਹਿਲਾਂ ਇਹ ਤੇ NDPS act ਦੇ ਪਰਚੇ ਦਰਜ ਆ।
ਸਰ, ਇਹ ਰਹਿਣ ਵਾਲਾ ਗੁਲਾਬੀ ਬਾਗ ਦਾ ਸੀਗਾ, ਉਸ ਤੋਂ ਬਾਅਦ ਇਹ